ਤਾਂ ਉਧਰ ਬੱਸੀ ਪਠਾਣਾ ਬਾਈਪਾਸ ਤੇ ਲੋਕਾਂ ਦੇ ਵੱਲੋਂ ਬਿਜਲੀ ਦੇ ਲੰਬੇ ਕੱਟਾਂ ਤੋਂ ਦੁਖੀ ਹੋ ਕੇ ਦੇਰ ਰਾਤ ਲੋਕ ਸੜਕਾਂ ਤੇ ਆ ਗਏ ਨੇ ਤੇ ਬੱਸੀ ਪਠਾਣਾ ਬਾਈਪਾਸ ਜਾਮ ਕਰ ਦਿੱਤਾ ਹੈ, ਜਿਸ ਕਾਰਨ ਟ੍ਰੈਫਿਕ ਜਾਮ ਹੋ ਗਿਆ ਹੈ ਤੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਧਰਨੇ ਦੇ ਵਿੱਚ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਬਿਜਲੀ ਨਾ ਹੋਣ ਕਾਰਨ ਅਤੇ ਪੈ ਰਹੀ ਭਾਰੀ ਗਰਮੀ ਕਾਰਨ ਨਿੱਕੇ ਨਿੱਕੇ ਬੱਚਿਆਂ ਅਤੇ ਬਜ਼ੁਰਗਾਂ ਦਾ ਬਹੁਤ ਬੁਰਾ ਹਾਲ ਹੈ, ਪਰ ਮਹਿਕਮੇ ਨੂੰ ਲੋਕਾਂ ਦਾ ਕੋਈ ਫਿਕਰ ਨਹੀਂ ਹੈ, ਜਿਸ ਕਾਰਨ ਅੱਕ ਕੇ ਸਾਨੂੰ ਇਹ ਕਦਮ ਚੁੱਕਣਾ ਪਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਬਿਜਲੀ ਦੀ ਸਪਲਾਈ ਤੁਰੰਤ ਚਾਲੂ ਕੀਤੀ ਜਾਣੀ ਚਾਹੀਦੀ ਹੈ। ਇਸ ਮੌਕੇ ਐਸਡੀਓ ਗੁਰਤੇਜ ਸਿੰਘ ਅਤੇ ਡੀਐਸਪੀ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ।
ਸਾਡੇ ਇੱਥੇ ਇੱਕ ਪਿੰਡ ਪੈਂਦਾ ਸ਼ਹੀਦਗੜ੍ਹ ਦੀਆਂ ਕਲੋਨੀਆਂ ਬੈਠੇ ਨੇ ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਲਾਈਟ ਨਹੀਂ ਆ ਰਹੀ। ਚਾਰ ਵਜੇ ਤੋਂ ਲਗਾਤਾਰ ਆਨਲਾਈਨ ਕੰਪਲੇਂਟਾਂ ਵੀ ਪਾਈਆਂ ਹੋਈਆਂ ਨੇ, ਲਗਾਤਾਰ ਐਸ ਡੀ ਓ ਸਾਹਿਬ ਨੂੰ ਵੀ ਅਤੇ ਲਗਾਤਾਰ ਜੇ ਈ ਸਾਹਿਬ ਨਾਲ ਵੀ ਸੰਪਰਕ ਬਣਾਇਆ ਜਾ ਰਿਹਾ, ਪਰ ਉਹ ਕਹਿੰਦੇ ਨੇ ਜੀ ਹੜਤਾਲ ਚੱਲ ਰਹੀ ਹੈ ਵੀ ਅਸੀਂ ਕੁਛ ਕਰ ਨਹੀਂ ਸਕਦੇ। ਅਖੀਰ ਹੁਣ ਲਾਸਟ ਟਾਈਮ ਜਦੋਂ ਐਸ ਡੀ ਓ ਸਾਹਿਬ ਨਾਲ ਸ਼ਹਿਰੀ ਨਾਲ ਗੱਲ ਹੋਈ ਸਾਡੀ, ਉਹਨਾਂ ਨੇ ਬੜੀ ਹਾਸੋਹੀਣੀ ਗੱਲ ਸਾਡੇ ਨਾਲ ਕੀਤੀ। ਤੁਸੀਂ ਦੇਖੋ, ਇਹ ਕੁਰਸੀਆਂ 'ਤੇ ਬੈਠੇ ਨੇ, ਇਹਨਾਂ ਨੂੰ ਗੁਰੂ ਮਹਾਰਾਜ ਨੇ ਅਹੁਦੇਦਾਰੀਆਂ ਬਖਸ਼ੀਆਂ ਨੇ। ਉਸ ਤੋਂ ਬਾਅਦ ਇਹ ਸਾਡੇ ਨਾਲ ਆਮ ਪਬਲਿਕ ਨਾਲ ਕੋਝਾ ਮਜ਼ਾਕ ਕਰਦੇ ਨੇ। ਸਾਨੂੰ ਕਹਿੰਦੇ ਨੇ ਵੀ ਮੇਰੇ ਕੋਲ ਸਟਾਫ ਹੈ ਨਹੀਂ, ਹੁਣ ਦੱਸੋ ਅੱਧੀ ਰਾਤ ਨੂੰ ਕਿਤੇ ਮੈਂ ਖੰਭੇ 'ਤੇ ਚੜ੍ਹ ਜਾਂ। ਦੱਸੋ, ਐਸ ਡੀ ਓ ਦੀ ਪੋਸਟ 'ਤੇ ਬੈਠ ਕੇ ਤੁਸੀਂ ਇੱਕ ਗ੍ਰਿਡ ਦੇ ਮਾਲਕ ਹੋ, ਤੁਹਾਡੇ ਮੂੰਹ ਤੋਂ ਇਹ ਗੱਲ ਸ਼ੋਭਾ ਦਿੰਦੀ ਹੈ? ਉਸ ਤੋਂ ਬਾਅਦ ਤੁਸੀਂ ਬਾਅਦ 'ਚ ਇਹਨਾਂ ਨਾਲ ਗੱਲ ਕੀਤੀ, ਫਿਰ ਕਹਿੰਦੇ ਨੇ ਔਖੀ ਘੜੀ ਤਾਂ ਕੱਟਣੀ ਪੈਂਦੀ ਹੈ। ਤੁਸੀਂ ਬੈਠੇ ਹੋ ਮਖਮਲ ਦੀਆਂ ਚਾਦਰਾਂ 'ਤੇ, ਔਖੀ ਘੜੀ ਆ ਕੇ ਸਾਡੇ ਵਿੱਚ ਬਰਾਬਰ ਆ ਕੇ ਬੈਠੋ, ਪਤਾ ਤਾਂ ਲੱਗੇ ਤੁਹਾਨੂੰ ਵੀ ਔਖੀ ਘੜੀ ਕੱਟੀ ਕਿਵੇਂ ਜਾਂਦੀ ਹੈ। ਸਿਰਫ ਬੋਲ ਕੇ ਔਖੀ ਘੜੀਆਂ ਨਹੀਂ ਕੱਟੀਆਂ ਜਾਂਦੀਆਂ। ਅਤੇ ਜਿਹੜੀ ਹੁਣ ਲਾਈਟ ਦਾ ਪ੍ਰਬੰਧ ਹੈ ਤਾਂ ਹੁਣ ਤੁਸੀਂ ਕਰਨਾ, ਜੇ ਸਾਡੇ ਹੱਥ 'ਚ ਹੁੰਦਾ ਫਿਰ ਤਾਂ ਅਸੀਂ ਤੁਹਾਨੂੰ ਕਹਿੰਦੇ ਹੀ ਨਾ। ਪਰ ਬੱਚੇ ਪਰੇਸ਼ਾਨ ਹੋ ਰਹੇ ਨੇ ਪਿੰਡਾਂ ਦੇ ਵਿੱਚ। ਮੈਂ ਤੁਹਾਨੂੰ ਪਤਾ ਮੱਛਰ ਦਾ ਟਾਈਮ ਹੈ, ਬਰਸਾਤ ਦਾ ਸਮਾਂ ਹੈ, ਮੱਛਰ ਹੈ, ਗਰਮੀ ਦੇ ਨਾਲ ਭਾਦੋਂ ਦਾ ਮਹੀਨਾ ਚੱਲਦਾ, ਤੇ ਕਿੰਨੀ ਕਿੰਨੀ ਬੜੀ ਪਰੇਸ਼ਾਨੀ ਹੈ।
ਇਹ ਕਿਹੜੇ ਫੀਡਰ ਦੀ ਪ੍ਰੋਬਲਮ ਆ ਰਹੀ ਹੈ ਜੀ ਤੁਹਾਨੂੰ?
ਇਹ ਆਪਣੇ ਇੱਧਰ ਸ਼ਹੀਦਗੜ੍ਹ ਫੀਡਰ ਪੈਂਦਾ ਜੀ।
ਤੇ ਕੀ ਕਾਰਨ ਵੱਡਾ ਮੰਨਦੇ ਹੋ ਵੀ ਜਿਹੜਾ ਹਾਲੇ ਤੱਕ ਜਿਹੜੀ ਆ ਪ੍ਰੋਬਲਮ ਸੋਲਵ ਨਹੀਂ ਹੋਈ?
ਕਾਰਨ ਤਾਂ ਜੀ ਇਹ ਬਿਜਲੀ ਮਹਿਕਮੇ ਦੀ ਬਹੁਤ ਵੱਡੀ ਅਣਗਹਿਲੀ ਹੈ, ਇੱਕ ਜੈਂਫਰ ਦੀ ਪ੍ਰੋਬਲਮ ਹੈ। ਦੇਖੋ, ਇਹ ਜੇ ਆਪਾਂ ਮਸਲੇ ਨੇ ਗੱਲ ਕਰੀਏ ਤਾਂ ਜਿਹੜਾ ਬੱਸੀ ਪਠਾਣਾ ਗ੍ਰਿਡ ਆ ਨਾ, ਇਸ ਨਾਲ ਜੁੜੇ ਤਾਂ ਅਣਗਿਣਤ ਮਸਲੇ ਨੇ ਜੀ।
ਸਰ, ਇਹ ਅੱਜ ਇੱਥੇ ਕੁਝ ਇੱਕ ਕਸਬਾ ਜਿਹਾ ਸ਼ੇਰਗੜ੍ਹ ਦੇ ਲੋਕ ਇੱਥੇ ਰਹਿੰਦੇ ਨੇ ਅਤੇ ਉਹਨਾਂ ਦਾ ਇੱਥੇ ਇੱਕ ਜੰਫਰ ਉੜਿਆ ਵਾ ਸੀਗਾ, ਟੁੱਟਿਆ ਵਾ। ਦੋ ਵਜੇ ਦੇ ਬਿਜਲੀ ਮੁਲਾਜ਼ਮਾਂ ਨਾਲ ਗੱਲ ਚੱਲ ਰਹੀ ਆ ਜੇ, ਪਰ ਕੋਈ ਵੀ ਅਧਿਕਾਰੀ ਇੱਥੇ ਆ ਕੇ ਸਾਡਾ ਮਸਲਾ ਨਹੀਂ ਇਹਨਾਂ ਨੇ ਹੱਲ ਕਰਿਆ ਅਤੇ ਉਹ ਉਲਟਾ ਇਹ ਕਹਿੰਦੇ ਨੇ ਵੀ ਯਾਰ ਅਸੀਂ ਜਦੋਂ ਰਾਤ ਹੋਈ ਆ ਅੱਠ ਵਜੇ ਐਕਸੀਅਨ ਸਾਹਿਬ ਨਾਲ, ਐਸ ਡੀ ਓ ਨਾਲ ਜਦੋਂ ਗੱਲ ਹੋਈ, ਕਹਿੰਦੇ ਵੀ ਇਹਦਾ ਕੰਮ ਕੱਲ੍ਹ ਨੂੰ ਹੋਊਗਾ। ਅਸੀਂ ਕਿਹਾ ਇੱਕ ਜੇ ਜੈਂਫਰ ਨਹੀਂ ਤੁਸੀਂ ਲਾ ਸਕਦਾ ਅਤੇ ਮਹਿਕਮਾ ਹੋਰ ਕੀ ਕਰੂਗਾ? ਅਸੀਂ ਨੇ ਫਿਰ ਇਹਨਾਂ ਨੂੰ ਕਿਹਾ ਵੀ ਜਦੋਂ ਜੇਈ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਰਾਤ ਨੂੰ ਤੁਸੀਂ ਯਾਰ, ਅਸੀਂ ਕਿਹਾ ਵੀ ਰਾਤ ਨੂੰ ਬੱਚੇ ਕਸ਼ਟ ਕੱਟਣਗੇ। ਕਹਿੰਦਾ ਯਾਰ ਕਸ਼ਟ ਕੱਟ ਲਓ, ਕਿੱਡੀ ਕੁ ਗੱਲ ਆ। ਅਸੀਂ ਕਿਹਾ ਫਿਰ ਜੇ ਕਸ਼ਟ ਕੱਟਣਾ ਹੀ ਆ, ਕਿਉਂ ਨਾ ਫਿਰ ਅਸੀਂ ਸਾਰੇ ਆਪਣਾ ਉਹ ਪਰਿਵਾਰ ਦੇ ਨਾਲ ਜਿਹੜੇ ਪਰਿਵਾਰ ਕਸ਼ਟ ਕੱਟ ਰਹੇ ਨੇ, ਅੱਜ ਅਠਾਰਾਂ ਵੀਹ ਪਿੰਡਾਂ ਦੇ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਸਾਡੇ ਇਕਾਈ ਪ੍ਰਧਾਨ ਅਸੀਂ ਸੱਦੇ ਨੇ। ਅਸੀਂ ਕਿਹਾ ਫਿਰ ਅਸੀਂ ਬਰਾਬਰ ਕਸ਼ਟ ਕੱਟਾਂਗੇ, ਇਸ ਕਰਕੇ ਅਸੀਂ ਇੱਥੇ ਰੋਡ ਦੇ ਉੱਤੇ ਬੈਠੇ ਹਾਂ।
ਅਧਿਕਾਰੀਆਂ ਦੇ ਨਾਲ
ਨਹੀਂ, ਕੋਈ ਕੋਈ ਅਧਿਕਾਰੀ ਨਹੀਂ ਮੰਨ ਰਿਹਾ ਬਿਜਲੀ ਮਹਿਕਮੇ ਦਾ ਗੱਲ ਕਰਨ ਨੂੰ, ਉਹ ਤਾਂ ਪੂਰੀ ਅੜੀ ਪੁਗਾ ਰਹੇ ਆ। ਅਤੇ ਸਿਰਫ ਅਤੇ ਸਿਰਫ ਬੱਸੀ ਪਠਾਣਾ ਦਾ ਪ੍ਰਸ਼ਾਸਨ ਨੇ ਆ ਕੇ ਟ੍ਰੈਫਿਕ ਨੂੰ ਕੰਟਰੋਲ ਕੀਤਾ, ਉਹਨੂੰ ਡਿਵਰਟ ਕੀਤਾ, ਪਰ ਬਿਜਲੀ ਮਹਿਕਮੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਧਰਨੇ ਨੂੰ, ਇਹ ਲੋਕਾਂ ਦਾ ਮਸਲਾ ਹੱਲ ਕਰਨ ਦੀ ਕੋਈ ਵੀ ਉਹਨਾਂ ਦੀ।
ਦੇਖੋ, ਆਸ਼ਵਾਸਨ ਤਾਂ ਇਹੀ ਦਵਾਇਆ ਗਿਆ ਵੀ ਨੌ ਵਜੇ ਤੱਕ ਆਪਾਂ ਸਪਲਾਈ ਚਲਾ ਦਾਂਗੇ, ਕੋਸ਼ਿਸ਼ ਸਾਡੀ ਪੂਰੀ ਰਹੂਗੀ। ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ, ਬਿਜਲੀ ਮਹਿਕਮੇ ਦੇ ਜਿਹੜੇ ਕਰਮਚਾਰੀ ਆ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਠੀਕ ਹੈ, ਅਤੇ ਸਾਡੇ ਕੋਲ ਮੁਲਾਜ਼ਮ ਹੈ ਜਿਹੜੇ ਇਸ ਟਾਈਮ 'ਤੇ ਅਵੇਲੇਬਲ ਹੈ ਨਹੀਂ ਗੇ, ਅਤੇ ਅਕੋਰਡਿੰਗਲੀ ਜੋ ਵੀ ਸਿਚੁਏਸ਼ਨ ਹੋਊਗੀ ਉਹਨੂੰ ਟੈਕਲ ਕਰਨ ਦੇ ਲਈ ਅਸੀਂ ਰੈਡੀ ਹਾਂ। ਕੱਲ੍ਹ ਵੀ ਧਰਨਾ ਰਿਹਾ, ਕੱਲ੍ਹ ਵੀ ਇਹਨਾਂ ਦੀ ਸਪਲਾਈ ਚੱਲਦੀ ਰਹੀ ਆ, ਅਤੇ ਅੱਗੇ ਜੋ ਵੀ ਹੋਊਗਾ ਆਪਾਂ ਪ੍ਰੋਪਰ ਬਣਦਾ।